ਵੀ ਜਿਸ ਮਨੁੱਖ ਨੂੰ ਕੋਈ ਚੰਗਾ ਵੀ ਨਹੀਂ ਸਮਝਦਾ, ਜਿਸ ਦੀ ਕੋਈ ਵੀ ਕਦਰ ਨਹੀਂ ਕਰਦਾ, ਜਿਹਨੂੰ ਨੀਚ ਹੀ ਨੀਚ ਸਮਝੀ ਜਾਂਦਾ ਸੰਸਾਰ, ਤੇ ਗੁਰੂ ਨੇ ਕੀ ਉਹਨੂੰ ਮਾਨਤਾ ਦਿੱਤੀ ਆ? ਸਤਿਗੁਰੂ ਨੇ ਜਦ ਦੱਸਿਆ ਇਸ ਸ਼ਬਦ ਵਿੱਚ, ਆਸਾ ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਸ਼ਬਦ ਆ ਜੀ ਇਹ। ਮਹਾਰਾਜ ਨੇ ਦੱਸਿਆ ਵੀ ਜਿਸ ਨੀਚ ਕੋ ਕੋਈ ਨਾ ਜਾਣੇ, ਜਿਸ ਮਨੁੱਖ ਨੂੰ ਨੀਵੀਂ ਜਾਤ ਦਾ ਸਮਝ ਕੇ ਕੋਈ ਜਾਣਦਾ ਪਛਾਣਦਾ ਵੀ ਨਹੀਂ, ਨਾਮ ਜਪਤ ਉਹ ਚਹੁ ਕੁੱਟ ਚੌਹ ਕੁੰਟ ਮਾਨੇ। ਚੌਂ ਕੁੰਟ ਦਾ ਮਾਨਾ ਵੀ ਚੌਹਾਂ ਕੂਟਾਂ ਦੇ ਵਿੱਚ ਚਾਰ ਚੁਫੇਰੇ ਉਹਦੀ ਮਹਿਮਾ ਹੋ ਗਈ, ਉਹਦੀ ਮਾਨਤਾ ਹੋ ਗਈ, ਉਹਨੂੰ ਮੰਨਣ ਲੱਗ ਗਏ ਸੰਸਾਰ ਦੇ ਵਿੱਚ। ਆਪਾਂ ਹੁਣ ਉਦਾਹਰਨਾਂ ਕਿੱਥੋਂ ਲਵਾਂਗੇ? ਵੀ ਦੇਖੋ, ਭਗਤ ਰਵਿਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਤੇ ਉਹ ਭਗਤਾਂ ਦੀ ਜੈ ਜੈਕਾਰ ਹੋ ਰਹੀ ਹੈ ਸਾਰੇ ਸੰਸਾਰ ਵਿੱਚ, ਚੌਹਾਂ ਕੂਟਾਂ ਵਿੱਚ। ਤੇ ਉਸ ਸਮੇਂ ਦੇ ਜਿਹੜੇ ਪੁਜਾਰੀ ਸੀ, ਆਪਣੇ ਆਪ ਨੂੰ ਉੱਚੀ ਬਰਾਦਰੀ ਦੇ ਅਖਵਾਉਣ ਵਾਲੇ ਸੀ, ਉਹਨਾਂ ਨੂੰ ਕਿਸੇ ਪਿਜੇ ਨਹੀਂ ਸੀ ਰੱਖਦੇ। ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਹੈ। ਇੱਥੇ ਇਸ ਪੰਕਤੀ ਦਾ ਭਾਵ ਇਹ ਬਣਦਾ ਵੀ ਜਿਹਨੂੰ ਕੋਈ ਵੀ ਨਾਮ ਜਾਣਦਾ ਨਹੀਂ ਨਾ, ਜਦੋਂ ਪ੍ਰਭੂ ਪਰਮਾਤਮਾ ਤੋਂ ਨਾਮ ਜਪਦਾ ਫਿਰ ਚੌਂ ਕੁੰਟਾਂ ਵਿੱਚ ਮੰਨਿਆ ਜਾਂਦਾ, ਉਸ ਨੂੰ ਮੰਨਿਆ ਜਾਂਦਾ। ਤੇਰਾ ਨਾਮ ਜਪਣ ਦੀ ਬਰਕਤ ਨਾਲ ਸਾਰੇ ਜਗਤ ਵਿੱਚ ਉਸ ਦਾ ਆਦਰ ਮਾਣ ਹੋਣ ਲੱਗ ਪੈਂਦਾ ਹੈ। ਉਹ ਤਾਂ ਉਸ ਸਮੇਂ ਦੇ ਰੱਬ ਦੇ ਭਗਤ ਪਿਆਰੇ ਸਨ। ਹੁਣ ਵੀ ਜੇ ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪੇਂਗਾ ਤਾਂ ਹੁਣ ਵੀ ਤੇਰੀ ਜੈ ਜੈਕਾਰ ਹੋਏਗੀ। ਅੱਗੇ ਮਹਾਰਾਜ ਨੇ ਦੱਸਿਆ, ਦਰਸ਼ਨ ਮੰਗੂ ਦੇਹ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਹੇ ਪਿਆਰੇ ਪ੍ਰਭੂ, ਮੈਂ ਤੇਰਾ ਦਰਸ਼ਨ ਮੰਗਦਾ ਹਾਂ, ਮੈਨੂੰ ਆਪਣੇ ਦਰਸ਼ਨ ਦੀ ਦਾਤ ਦੇ। ਜਿਸ ਜਿਸ ਨੇ ਤੇਰੀ ਸੇਵਾ ਭਗਤੀ ਕੀਤੀ, ਉਸ ਉਸ ਨੂੰ ਤੂੰ ਆਪਣਾ ਦਰਸ਼ਨ ਦੇ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ ਹੈ। ਤੁਮਰੀ ਸੇਵਾ ਕੌਣ ਕੌਣ ਨਾ ਤਾਰੇ, ਵੀ ਤੇਰੀ ਸੇਵਾ ਕਰਨ ਵਾਲਾ, ਤੇਰੀ ਬੰਦਗੀ ਕਰਨ ਵਾਲਾ ਕਿਹੜਾ ਨਹੀਂ ਤਰਿਆ।
ਪ੍ਰਹਿਲਾਦ ਜਨ ਤਾਰ ਲਏ, ਹਰਨਾਕਸ਼ ਦੁਸ਼ਟ ਮਾਰ ਬਿਦਾਰੇ। ਇਸ ਤਰ੍ਹਾਂ ਪੰਕਤੀਆਂ ਆਪਾਂ ਪੜ੍ਹਦੇ ਹੁੰਦੇ ਹਾਂ ਵੀ ਉਸ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨ ਵਾਲਾ ਜ਼ਰੂਰ ਤਰੇਗਾ ਜੀ। ਉਸ ਨੂੰ ਯਾਦ ਕਰਨ ਵਾਲਾ, ਪਰਮਾਤਮਾ ਦੇ ਗੁਣ ਗਾਉਣ ਵਾਲਾ, ਪਰਮਾਤਮਾ ਦੀ ਨਾਮ ਬਾਣੀ ਸੁਣਨ ਵਾਲਾ ਮਨੁੱਖ, ਬੀਬੀ ਆ ਚਾਹੇ ਭਾਈ ਆ, ਸਾਰੇ ਹੀ ਤਰਨਗੇ। ਵਿਸ਼ਵਾਸ ਰੱਖੀਏ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹੀਏ, ਨਾਮ ਬਾਣੀ ਨਾਲ ਜੁੜੇ ਰਹੀਏ। ਕਿਉਂਕਿ ਕਈ ਵਾਰੀ ਮਨ ਦੇ ਵਿੱਚ ਆ ਜਾਂਦਾ ਵੀ ਮੈਨੂੰ ਤਾਂ ਪੰਦਰਾਂ ਵੀਹ ਸਾਲ ਹੋ ਗਏ ਨਾਮ ਬਾਣੀ ਨਾਲ ਜੁੜੇ ਨੂੰ, ਕੁਛ ਬਣਿਆ ਜਾਂ ਨਹੀਂ। ਕਈ ਕਹਿੰਦੇ ਹੁੰਦੇ ਆ, ਕਈ ਚਲੋ ਮਨੁੱਖੀ ਮਨ ਆ ਜਾਂਦੀ ਆ ਮਨ 'ਚ ਕਈ ਵਾਰੀ ਗੱਲ, ਪਰ ਨਹੀਂ ਭਾਈ, ਕਾਹੂ ਫਲ ਕੀ ਇੱਛਾ ਨਹੀਂ ਵਾਸੇ, ਇਸ ਤਰ੍ਹਾਂ ਪੰਕਤੀ ਆ ਗੁਰਬਾਣੀ 'ਚ ਵੀ ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪੀ ਚੱਲ, ਨਾਮ ਬਾਣੀ ਨਾਲ ਜੁੜਿਆ ਰਹਿ, ਕਿਸੇ ਫਲ ਦੀ ਆਸ ਨਾ ਰੱਖ। ਉਹ ਪ੍ਰਭੂ ਪਰਮਾਤਮਾ ਨੇ ਸਮੇਂ ਸਿਰ ਤੈਨੂੰ ਦੇ ਦਾਤ ਦੇ ਹੀ ਦੇਣੀ ਆ, ਮਰਨ ਜੰਮਣ ਦੇ ਗੇੜ ਵਿੱਚੋਂ ਬਚਾ ਲਏਗਾ ਤੈਨੂੰ। ਆ ਦੱਸਿਆ ਜੀ ਇੱਥੇ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਗਨਕਾ ਵੀ ਤਰ ਗਈ, ਵੱਡੇ ਵੱਡੇ ਹੰਕਾਰੀ ਮੋਮ ਦਿਲ ਹੋ ਗਏ, ਭਗਤ ਬਣ ਗਏ। ਪ੍ਰਭੂ ਪਰਮਾਤਮਾ ਦੇ ਨਾਮ ਦੇ ਵਿੱਚ ਇੰਨੀ ਤਾਕਤ ਆ, ਪਰ ਤੂੰ ਨਾਮ ਬਾਣੀ ਨਾਲ ਜੁੜਿਆ ਰਹਿ ਮਨੁੱਖ। ਅੱਗੇ ਮਹਾਰਾਜ ਦੱਸਦੇ ਨੇ, ਜਾ ਕੇ ਨਿਕਟ ਨ ਆਵੇ ਕੋਈ, ਸਗਲ ਸ੍ਰਿਸ਼ਟ ਉਹ ਆ ਕੇ ਚਰਨ ਮਲ ਧੋਈ। ਵਾਹ! ਹੇ ਪ੍ਰਭੂ, ਕੰਗਾਲ ਜਾਣ ਕੇ ਜਿਸ ਮਨੁੱਖ ਦੇ ਨੇੜੇ ਵੀ ਕੋਈ ਨਹੀਂ ਸੀ ਢੁੱਕਦਾ, ਨਹੀਂ ਸੀ ਆਉਂਦਾ, ਤੇਰਾ ਨਾਮ ਜਪਣ ਦੀ ਬਰਕਤ ਨਾਲ ਫਿਰ ਸਾਰੀ ਲੁਕਾਈ ਉਸ ਦੇ ਪੈਰ ਮਲ ਮਲ ਕੇ ਧੋਣ ਲੱਗ ਪੈਂਦੀ ਹੈ। ਪੈਰ ਧੋਣ ਦਾ ਮਤਲਬ ਵੀ ਉਹਦਾ ਸਤਿਕਾਰ ਕਰਨਾ, ਉਹਦੇ ਗੁਣਾਂ ਨੂੰ ਯਾਦ ਕਰਨਾ। ਫਿਰ ਸਾਰੀ ਲੁਕਾਈ ਉਸ ਦੇ ਗੁਣਾਂ ਨੂੰ ਯਾਦ ਕਰਦੀ ਹੈ, ਉਹਦੀ ਭਗਤੀ ਨੂੰ ਯਾਦ ਕਰਦੀ ਹੈ, ਰੱਬ ਦਾ ਪਿਆਰਾ, ਭਗਤ ਪਿਆਰਾ ਕਹਿ ਕੇ ਪੁਕਾਰਦੀ ਹੈ ਸਾਰੀ ਲੁਕਾਈ ਦੁਨੀਆ। ਅੱਗੇ ਮਹਾਰਾਜ ਨੇ ਦੱਸਿਆ, ਜੋ ਪ੍ਰਾਨੀ ਕਾਹੂ ਨਾ ਆਵਤ ਕਾਮ। ਹੇ ਪ੍ਰਭੂ, ਜਿਹੜਾ ਮਨੁੱਖ ਪਹਿਲਾਂ ਕਿਸੇ ਦਾ ਕੋਈ ਕੰਮ ਸਵਾਰਨ ਜੋਗਾ ਨਹੀਂ ਸੀ, ਸੰਤ ਪ੍ਰਸਾਦ ਤਾ ਕੋ ਜਪੀਏ ਨਾਮ। ਹੁਣ ਗੁਰੂ ਦੀ ਕਿਰਪਾ ਨਾਲ ਤੇਰਾ ਨਾਮ ਜਪਣ ਕਰਕੇ ਉਸ ਨੂੰ ਹਰ ਥਾਂ ਯਾਦ ਕੀਤਾ ਜਾਂਦਾ ਹੈ। ਇਹ ਹੋਇਆ ਕਦੋਂ? ਸਾਧ ਸੰਗ ਮਨ ਹੋਵਤ ਸੋਵਤ ਜਾਗੇ। ਸਾਧ ਸੰਗ ਮਨ ਸੋਵਤ ਜਾਗੇ।
ਤਬ ਪ੍ਰਭ ਨਾਨਕ ਮੀਠੇ ਲਾਗੇ। ਮਹਾਰਾਜ ਕਹਿੰਦੇ, ਹੇ ਮਨ, ਸਾਧ ਸੰਗਤ ਵਿੱਚ ਆ ਕੇ ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਸੁੱਤੇ ਹੋਏ ਲੋਕ ਜਾਗ ਪੈਂਦੇ ਹਨ, ਆਤਮਿਕ ਜੀਵਨ ਦੀ ਸੂਝ ਪ੍ਰਾਪਤ ਕਰ ਲੈਂਦੇ ਹਨ। ਤੇ ਹੇ ਨਾਨਕ ਆਖ, ਤਦੋਂ ਉਹਨਾਂ ਨੂੰ ਪ੍ਰਭੂ ਜੀ ਪਿਆਰੇ ਲੱਗਣ ਲੱਗ ਪੈਂਦੇ ਹਨ। ਤਬ ਪ੍ਰਭ ਨਾਨਕ ਮੀਠੇ ਲਾਗੇ। ਆਪਾਂ ਦੋ ਪੱਖੀ ਗੱਲ ਲੈ ਲਾਂਗੇ ਵੀ ਫੇਰ ਉਹ ਪ੍ਰਭੂ ਪਰਮਾਤਮਾ ਨੂੰ ਪਿਆਰੇ ਲੱਗਦੇ ਨੇ ਤੇ ਪ੍ਰਭੂ ਪਰਮਾਤਮਾ ਉਹਨਾਂ ਨੂੰ ਪਿਆਰਾ ਲੱਗਦਾ, ਗੁਰਮੁਖ ਪਿਆਰਿਆਂ ਨੂੰ। ਤਦੋਂ ਉਹਨਾਂ ਨੂੰ ਪ੍ਰਭੂ ਜੀ ਪਿਆਰੇ ਲੱਗਣ ਲੱਗ ਪੈਂਦੇ ਹਨ ਤੇ ਪ੍ਰਭੂ ਨੂੰ ਵੀ ਉਹ ਪਿਆਰੇ ਲੱਗਦੇ ਨੇ। ਆਸਾ ਆਸਾ ਮਹੱਲਾ ਪੰਜਵਾਂ। ਏਕੋ ਏਕੀ ਨੈਣ ਨਿਹਾਰੋ, ਸਦਾ ਸਦਾ ਹਰ ਨਾਮ ਸਮਾਰੋ। ਹੇ ਭਾਈ, ਗੁਰੂ ਦੇ ਪ੍ਰਤਾਪ ਦਾ ਸਦਕਾ ਹੀ ਮੈਂ ਹਰ ਥਾਂ ਪਰਮਾਤਮਾ ਨੂੰ ਹੀ ਵਸਦਾ ਆਪਣੀਆਂ ਅੱਖਾਂ ਨਾਲ ਵੇਖਦਾ ਹਾਂ। ਕਿਵੇਂ? ਕੁਦਰਤ ਦੇ ਵਿੱਚ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਮਨੁੱਖ ਦੀ ਅਵਸਥਾ ਬਣਦੀ ਆ ਅੰਦਰ ਦੀ। ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਬਾਣੀ ਨਾਲ ਜੁੜਦਾ ਨਾ, ਫਿਰ ਉਹਨੂੰ ਸਾਰਿਆਂ ਥਾਵਾਂ ਤੇ ਵਸਦਾ ਅੱਖੀਂ ਦਿਖਦਾ। ਕਿਵੇਂ? ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਫਿਰ ਸਾਰਾ ਕੋਈ ਵੀ ਜੀਵ ਜੰਤੂ ਆ, ਕੋਈ ਭੈਣ ਭਾਈ ਆ, ਕੋਈ ਮਨੁੱਖ ਆ, ਕਿਸ ਤਰ੍ਹਾਂ ਦਾ ਵੀ ਹੈ ਜੀਵ ਪ੍ਰਭੂ ਪਰਮਾਤਮਾ ਨੇ ਪੈਦਾ ਕੀਤਾ, ਫਿਰ ਸਾਰਿਆਂ ਦੇ ਵਿੱਚ ਉਹਨੂੰ ਵਸਦਾ ਵੇਖਦਾ ਗੁਰੂ ਦਾ ਪਿਆਰਾ। ਇਹ ਅਵਸਥਾ ਬਣਦੀ ਆ ਜਦੋਂ ਨਾਮ ਬਾਣੀ ਨਾਲ ਜੁੜਦਾ ਇਨਸਾਨ, ਹੌਲੀ ਹੌਲੀ ਬਣਦੀ ਹੈ। ਕਈ ਮੇਰੇ ਵਰਗੇ ਮਹੀਨਾ ਕੁ ਆ ਕੇ ਕਹਿੰਦੇ ਮਹੀਨਾ ਹੋ ਗਿਆ ਜਾਂਦਿਆਂ ਨੂੰ, ਕੁਛ ਬਣਿਆ ਜਾਂ ਨਹੀਂ। ਨਾ ਭਾਈ, ਪਹਿਲਾਂ ਵੀ ਆਪਾਂ ਗੱਲ ਕਰੀ ਆ, ਬਣਨ ਬਣਾਉਣ ਵਾਲੇ ਚੱਕਰ ਛੱਡ ਦੇ, ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ, ਉਹਦੀ ਬੰਦਗੀ ਕਰਨਾ ਤੇਰਾ ਫਰਜ਼ ਆ, ਕਿਉਂਕਿ ਤੈਨੂੰ ਮਨੁੱਖਾ ਜਨਮ ਦਿੱਤਾ। ਆਇਓ ਪੜ੍ਹਨ ਸੁਣਨ ਕੋ ਬਾਣੀ, ਗੁਰਬਾਣੀ 'ਚ ਲਿਖਿਆ ਹੋਇਆ ਵੀ ਪ੍ਰਭੂ ਪਰਮਾਤਮਾ ਦੀ ਬਾਣੀ ਪੜ੍ਹਨ ਸੁਣਨ ਵਾਸਤੇ ਆਇਆ ਭਾਈ, ਪੜ੍ਹ ਵੀ ਤੇ ਸੁਣ ਵੀ, ਸੁਣਾ ਵੀ ਤੇ ਸੁਣ ਵੀ, ਇਹ ਕੰਮ ਤੇਰਾ ਮੇਨ ਆ। ਬਾਕੀ ਜਿਹੜਾ ਆਪਣਾ ਸਰੀਰਕ ਲੋੜਾਂ ਨੇ, ਉਹ ਆਪਾਂ ਆਪਦੀ ਕਿਰਤ ਕਮਾਈ ਕਰਕੇ ਪੂਰੀਆਂ ਕਰਨੀਆਂ। ਮਹਾਰਾਜ ਦੱਸਦੇ ਨੇ, ਏਕੋ ਏਕੀ ਨੈਣ ਨਿਹਾਰੋ, ਸਦਾ ਸਦਾ ਹਰ ਨਾਮ ਸਮਾਰੋ। ਹੇ ਭਾਈ, ਗੁਰੂ ਦੇ ਪ੍ਰਤਾਪ ਦਾ ਸਦਕਾ ਹੀ ਮੈਂ ਹਰ ਥਾਂ ਪਰਮਾਤਮਾ ਨੂੰ ਹੀ ਵਸਦਾ ਆਪਣੀਆਂ ਅੱਖਾਂ ਨਾਲ ਵੇਖਦਾ ਹਾਂ ਤੇ ਸਦਾ ਹੀ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਟਿਕਾਈ ਰੱਖਦਾ ਹਾਂ।
ਰਾਮ ਰਾਮਾ ਰਾਮਾ ਗੁਣ ਗਾਵੋ। ਹੇ ਭਾਈ, ਮੈਂ ਪਰਮਾਤਮਾ ਦੇ ਸੋਹਣੇ ਗੁਣ ਗਾਉਂਦਾ ਰਹਿੰਦਾ ਹਾਂ। ਤੇ ਫੇਰ ਸੰਤ ਪ੍ਰਤਾਪ ਸਾਧ ਕੇ ਸੰਗੇ, ਹਰ ਹਰ ਨਾਮ ਧਿਆਵੋ ਰੇ। ਗੁਰੂ ਦੇ ਬਖਸ਼ੇ ਪ੍ਰਭਾ ਗੁਰੂ ਦੇ ਬਖਸ਼ੇ ਪ੍ਰਤਾਪ ਦੀ ਬਰਕਤ ਨਾਲ ਗੁਰੂ ਦੀ ਸੰਗਤ ਵਿੱਚ ਰਹਿ ਕੇ ਮੈਂ ਸਦਾ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਹਾਂ ਰਹਿੰਦਾ ਹਾਂ। ਮਨੁੱਖ ਦੀ ਗੱਲ ਆ ਜੀ ਇਹ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਰਹਾਉ ਰਹਾਉ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਸਗਲ ਸਮਗਰੀ ਜਾ ਕੇ ਸੂਤ ਪਰੋਈ, ਘਟ ਘਟ ਅੰਤਰ ਰਵਿਆ ਸੋਈ। ਹੇ ਭਾਈ, ਗੁਰੂ ਦੇ ਬਖਸ਼ੇ ਪਰਮਾ ਪ੍ਰਤਾਪ ਦੀ ਬਰਕਤ ਨਾਲ ਹੁਣ ਮੈਨੂੰ ਇਹ ਨਿਸ਼ਚਾ ਹੈ ਕਿ ਜਿਸ ਪਰਮਾਤਮਾ ਦੀ ਰਜ਼ਾ ਦੇ ਧਾਗੇ ਵਿੱਚ ਸਾਰੇ ਪਦਾਰਥ ਪਰੋਤੇ ਹੋਏ ਹਨ, ਸਾਰੇ ਪਦਾਰਥ, ਸਾਰੀ ਕਾਇਨਾਤ, ਜੀਵ ਜੰਤੂ, ਪੇੜ ਪੌਦੇ, ਮਨੁੱਖਤਾ ਸਭ ਤੇ ਸਾਰੇ ਪਦਾਰਥ, ਆਕਸੀਜਨ, ਪਾਣੀ, ਅੱਗ, ਜੋ ਵੀ ਪਦਾਰਥ ਨੇ ਟੋਟਲ ਇੱਕ ਸੂਤ ਵਿੱਚ ਪਰੋਏ ਹੋਏ ਨੇ ਪ੍ਰਭੂ ਪਰਮਾਤਮਾ ਦੇ। ਕਹਿਣ ਦਾ ਭਾਵ ਉਹਦੇ ਹੁਕਮ ਅੰਦਰ ਆ ਸਭ ਕੁਛ, ਉਹਦੀ ਦਾਤ ਆ, ਉਹਦੀ ਇਹ ਉਹਦਾ ਖਜ਼ਾਨਾ ਹੈ, ਐਂ ਕਹਿ ਲੈਂਦੇ ਹਾਂ ਪ੍ਰਭੂ ਪਰਮਾਤਮਾ ਦਾ ਖਜ਼ਾਨਾ ਹੈ ਸਭ ਜੀਵ ਜੰਤੂ ਤੇ ਧਨ ਪਦਾਰਥ। ਜਦੋਂ ਹੈ ਹੀ ਇੱਕੋ ਦਾ ਸਭ ਕੁਛ, ਇੱਕੋ ਨੇ ਸਾਨੂੰ ਪੈਦਾ ਕੀਤਾ, ਇੱਕੋ ਹੀ ਸਾਨੂੰ ਸਾਂਭ ਸੰਭਾਲ ਕਰ ਰਿਹਾ ਸਾਡੀ, ਇੱਕੋ ਹੀ ਸਾਰੀਆਂ ਸੁੱਖ ਸਹੂਲਤਾਂ ਦੇ ਰਿਹਾ, ਤਾਂ ਫਿਰ ਅਸੀਂ ਵੀ ਮਨ ਕਰਕੇ ਉਸ ਇੱਕੋ ਪ੍ਰਭੂ ਪਰਮਾਤਮਾ ਨਾਲ ਜੁੜ ਜਾਈਏ, ਦਰ ਦਰ ਦੀ ਭਟਕਣਾ ਛੱਡ ਦਈਏ। ਜਿਹੜਾ ਘਟ ਘਟ ਅੰਤਰ ਰਵਿਆ ਸੋਈ, ਪ੍ਰਭੂ ਪਰਮਾਤਮਾ ਜਿਹੜਾ ਕਣ ਕਣ ਵਿੱਚ ਵਸਦਾ ਹੈ। ਮਹਾਰਾਜ ਨੇ ਦੱਸਿਆ, ਸਗਲ ਸਮਗਰੀ ਜਾ ਕੇ ਸੂਤ ਪਰੋਈ, ਘਟ ਘਟ ਅੰਤਰ ਰਵਿਆ ਸੋਈ। ਉਹ ਪਰਮਾਤਮਾ ਹੀ ਹਰੇਕ ਸਰੀਰ ਦੇ ਅੰਦਰ ਵਸ ਰਿਹਾ ਹੈ। ਫਿਰ ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਓਪਤ ਪਰਲੋ ਖਿਨ ਮਹਿ ਕਰਤਾ। ਪਰਲੋਂ ਸਮਝਦੇ ਆ ਨਾ ਆਪਾਂ, ਇਹ ਆਮ ਜਿਹੀ ਗੱਲ ਹੀ ਆ ਪੰਜਾਬੀ ਦੀ ਵੀ ਪਰਲੋਂ, ਮਹਾਂ ਪਰਲੋਂ ਆ ਗਈ ਬਈ, ਕਈਆਂ ਕਈਆਂ ਏਰੀਆ ਵਿੱਚ ਆ ਜਾਂਦੀ ਆ ਮਹਾਂ ਪਰਲੋਂ। ਜਿਵੇਂ ਕਿ ਹੁਣ ਤੂਫਾਨ ਆ ਗਿਆ ਸੀ, ਭੁਚਾਲ ਆ ਗਿਆ, ਉੱਥੇ ਨੁਕਸਾਨ ਹੋ ਗਿਆ। ਕਿਤੇ ਹੜ੍ਹ ਆ ਗਿਆ, ਉੱਥੇ ਨੁਕਸਾਨ ਹੋ ਗਿਆ, ਕਿਤੇ ਕਿਵੇਂ ਕਿਤੇ ਕਿਵੇਂ। ਮਹਾਰਾਜ ਕਹਿੰਦੇ, ਹੇ ਭਾਈ, ਗੁਰੂ ਦੀ ਸੰਗਤ ਵਿੱਚ ਟਿਕੇ ਰਹਿਣ ਸਦਕਾ ਹੁਣ ਮੈਂ ਜਾਣਦਾ ਹਾਂ ਕਿ ਪਰਮਾਤਮਾ ਇੱਕ ਖਿੰਨ ਵਿੱਚ ਸਾਰੇ ਜਗਤ ਦੀ ਉਤਪਤੀ ਤੇ ਨਾਸ ਕਰ ਸਕਦਾ ਹੈ। ਜਿਹੜਾ ਬੰਦਗੀ ਕਰਦਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ, ਉਹਨੂੰ ਇਹ ਸਮਝ ਆ ਜਾਂਦੀ ਹੈ ਵੀ ਉਹ ਇੱਕ ਪਲ ਵਿੱਚ ਸੰਸਾਰ ਨੂੰ ਪੈਦਾ ਕਰ ਸਕਦਾ ਤੇ ਇੱਕ ਪਲ ਵਿੱਚ ਸਾਰੇ ਸੰਸਾਰ ਨੂੰ ਖਤਮ ਕਰ ਸਕਦਾ। ਇੰਨੀ ਪਾਵਰ ਦਾ ਮਾਲਕ ਹੈ ਅਕਾਲ ਪੁਰਖ ਵਾਹਿਗੁਰੂ। ਉਸ ਅਕਾਲ ਪੁਰਖ ਵਾਹਿਗੁਰੂ ਨਾਲ ਗੁਰਬਾਣੀ ਜੋੜਦੀ ਹੈ। ਜਿਹੜਾ ਇਨਸਾਨ ਗੁਰਬਾਣੀ ਨਾਲ ਜੁੜੇਗਾ, ਉਹਨੂੰ ਪ੍ਰਭੂ ਪਰਮਾਤਮਾ ਦੀ ਮਿਲਣ ਦੀ ਖਿੱਚ ਹੋ ਜਾਂਦੀ ਆ ਵੀ ਸਭ ਕੁਛ ਤੇਰੇ ਹੁਕਮ ਅੰਦਰ ਹੈ, ਤੇ ਉਹਦੇ ਨਾਲ ਪਿਆਰ ਪੈ ਜਾਂਦਾ। ਗੁਰ ਪਰਮੇਸ਼ਰ ਏਕੋ ਜਾਣ, ਇਹ ਵੀ ਗੱਲ ਆ ਵੀ ਜਦੋਂ ਗੁਰੂ ਨਾਲ ਪਿਆਰ ਪੈ ਗਿਆ ਆਪਣਾ ਤੇ ਪਰਮੇਸ਼ਰ ਨਾਲ ਪਿਆਰ ਬਣ ਗਿਆ। ਓਪਤ ਪਰਲੋ ਖਿਨ ਮਹਿ ਕਰਤਾ, ਆਪ ਅਲੇਪਾ ਨਿਰਗੁਣ ਰਹਿਤਾ। ਗੁਰੂ ਦੀ ਸੰਗਤ ਵਿੱਚ ਟਿਕੇ ਰਹਿਣ ਸਦਕਾ ਹੁਣ ਮੈਂ ਜਾਣਦਾ ਹਾਂ ਕਿ ਪਰਮਾਤਮਾ ਇੱਕ ਖਿੰਨ ਵਿੱਚ ਸਾਰੇ ਜਗਤ ਦੀ ਉਤਪਤੀ ਤੇ ਨਾਸ ਕਰ ਸਕਦਾ ਹੈ। ਸਾਰੇ ਜਗਤ ਵਿੱਚ ਵਿਆਪਕ ਹੁੰਦਾ ਹੋਇਆ ਵੀ ਆਪ ਪ੍ਰਭੂ ਪਰਮਾਤਮਾ ਆਪ ਪ੍ਰਭੂ ਪਰਮਾਤਮਾ ਸਾਰੇ ਜਗਤ ਵਿੱਚ ਵਿਆਪਕ ਹੁੰਦਾ ਹੋਇਆ ਵੀ ਪ੍ਰਭੂ ਆਪ ਸਭ ਤੋਂ ਵੱਖਰਾ ਰਹਿੰਦਾ ਹੈ ਤੇ ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਤੋਂ ਅਛੋਹ ਹੈ, ਉਹਨੂੰ ਛੂਹ ਨਹੀਂ ਸਕਦੀ। ਤ੍ਰੈ ਗੁਣੀ ਮਾਇਆ, ਨਿਰਲੇਪ ਵੱਖਰਾ, ਉਹ ਨਾ ਮਰਨ ਵਿੱਚ ਅਤੇ ਨਾ ਜਨਮ ਵਿੱਚ। ਕੁਦਰਤ ਨੂੰ ਉਹ ਸਕਿੰਟਾਂ ਦੇ ਹਿਸਾਬ ਨਾਲ ਖਤਮ ਕਰ ਸਕਦਾ ਤੇ ਸਕਿੰਟਾਂ ਦੇ ਵਿੱਚ ਹੀ ਪੈਦਾ ਕਰ ਸਕਦਾ। ਇਹ ਗੁਰਬਾਣੀ ਇਹ ਕਹਿੰਦੀ ਆ ਜੀ, ਮੈਂ ਕੋਲੋਂ ਨਹੀਂ ਗੱਲ ਕਹੀ ਆ, ਲਿਖਿਆ ਓਪਤ ਪਰਲੋ ਖਿਨ ਮੈਂ ਕਰਤਾ, ਉਤਪਤੀ ਤੇ ਮਹਾ ਪਰਲੋ ਲਿਆ ਸਕਦਾ ਇੱਕ ਸਕਿੰਟਾਂ ਦੇ ਵਿੱਚ ਵਿੱਚ, ਇਹ ਲਿਖਿਆ ਇੱਥੇ। ਇਹ ਪਾਵਨ ਪਵਿੱਤਰ ਅੰਕ ਤਿੰਨ ਸੌ ਛਿਆਸੀ ਤੇ ਹੈ ਜੀ ਸੁਭਾਏਮਾਨ। ਅੱਗੇ ਮਹਾਰਾਜ ਦੱਸਦੇ ਨੇ, ਕਰਨ ਕਰਾਵਣ ਅੰਤਰਜਾਮੀ, ਆਨੰਦ ਕਰੇ ਨਾਨਕ ਕਾ ਸੁਆਮੀ, ਆਨੰਦ ਕਰੇ ਨਾਨਕ ਕਾ ਸੁਆਮੀ। ਗੁਰੂ ਦੇ ਪ੍ਰਤਾਪ ਦੀ ਬਰਕਤ ਨਾਲ ਮੈਨੂੰ ਇਹ ਯਕੀਨ ਬਣਿਆ ਹੈ ਕਿ ਹਰੇਕ ਦੇ ਦਿਲ ਦੀ ਜਾਣਨ ਵਾਲਾ ਪ੍ਰਮਾਤਮਾ ਸਭ ਵਿੱਚ ਵਿਆਪਕ ਹੋ ਕੇ ਸਭ ਕੁਛ ਕਰਨ ਤੇ ਜੀਵਾਂ ਪਾਸੋਂ ਕਰਾਉਣ ਦੀ ਸਮਰੱਥਾ ਰੱਖਦਾ ਹੈ। ਆਨੰਦ ਕਰੇ ਨਾਨਕ ਕਾ ਸੁਆਮੀ। ਇਤਨੇ ਖਲ ਜਗਨ ਵਾਲਾ ਹੁੰਦਾ ਹੋਇਆ ਵੀ ਮੈਂ ਨਾਨਕ ਦਾ ਖਸਮ ਪ੍ਰਭੂ ਸਦਾ ਪ੍ਰਸੰਨ ਰਹਿੰਦਾ ਹੈ। ਇਤਨੇ ਖਲ ਜਗਨ ਵਾਲਾ ਹੁੰਦਾ ਹੋਇਆ ਵੀ ਨਾਨਕ ਦਾ ਖਸਮ ਪ੍ਰਭੂ ਸਦਾ ਪ੍ਰਸੰਨ ਰਹਿੰਦਾ ਹੈ। ਵਾਹ। ਅੱਗੇ ਦੱਸਦੇ ਨੇ ਸਤਿਗੁਰੂ, ਆਸਾ ਮਹੱਲਾ ਪੰਜਵਾਂ। ਕੋਟ ਜਨਮ ਕੇ ਰਹੇ ਅਭਾਰ ਪਵਾਰੇ, ਕੋਟ ਜਨਮ ਕੇ ਰਹੇ ਪਵਾਰੇ, ਦੁਲੱਭ ਦੇਹ ਜੀਤੀ ਨਹੀਂ ਹਾਰੇ। ਮਹਾਰਾਜ ਸਮਝਾਉਣਾ ਕਰਦੇ ਨੇ, ਹੇ ਭਾਈ, ਜਿਨ੍ਹਾਂ ਨੂੰ ਸੰਤ ਜਨਾਂ ਦੀ ਚਰਨ ਧੂੜ ਪ੍ਰਾਪਤ ਹੋਈ। ਸੰਤ ਜਨ ਕਿਹੜੇ? ਰੱਬ ਦੇ ਪਿਆਰੇ, ਜਿਨ੍ਹਾਂ ਦੀ ਗੁਰਬਾਣੀ ਨਾਲ ਜੁੜੇ ਬੈਠੇ ਆਪਾਂ ਇਸ ਟਾਈਮ।
ਜਿਨ੍ਹਾਂ ਦੀ ਗੁਰਬਾਣੀ ਦਰਜ ਆ, ਪੈਂਤੀ ਮਹਾਂਪੁਰਖਾਂ ਦੀ ਗੁਰਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ ਵਿੱਚ। ਬਸ ਇਹ ਤੋਂ ਪਾਸੇ ਸਾਨੂੰ ਲੋੜ ਹੀ ਨਹੀਂ ਭੱਜਣ ਦੀ, ਇੱਕੋ ਹੀ ਬਹੁਤ ਆ ਸਾਡਾ ਤਾਂ ਗੁਰੂ ਨਾਨਕ। ਇੱਥੇ ਤਾਂ ਪੈਂਤੀਆਂ ਦੇ ਬੈਠੇ ਆਪਾਂ ਚਰਨਾਂ ਵਿੱਚ। ਮਹਾਰਾਜ ਦੱਸਦੇ ਨੇ, ਕੋਟ ਜਨਮ ਕੇ ਰਹੇ ਪਵਾਰੇ, ਦੁਲੱਭ ਤੇ ਜੀਤੀ ਨਹੀਂ ਹਾਰੇ। ਜਿਨ੍ਹਾਂ ਨੂੰ ਸੰਤ ਜਨਾਂ ਦੀ ਚਰਨ ਧੂੜ ਪ੍ਰਾਪਤ ਹੋਈ, ਉਹਨਾਂ ਦੇ ਕਰੋੜਾਂ ਜਨਮਾਂ ਦੇ ਗੇੜ ਮੁੱਕ ਗਏ। ਕਰੋੜਾਂ ਜਨਮਾਂ ਦੇ ਗੇੜ ਕਿਹੜੇ? ਜਿਹੜਾ ਗੁਰਬਾਣੀ ਕਹਿੰਦੀ ਆ ਵੀ ਲੱਖ ਕਾਗਾਂ ਕਰੋੜ ਨਾਗਾਂ, ਵੀ ਲੱਖ ਵਰ੍ਹਾ ਕਾਂ ਦੀ ਕੁਲ ਹੈ, ਕਾਂ ਦੀ ਕੁਲ ਵਿੱਚ ਚਲਿਆ ਗਿਆ ਜੀਵ ਆਤਮਾ, ਇਹ ਤਾਂ ਲੱਖ ਵਰ੍ਹਾ ਰਹੂ, ਕਰੋੜ ਵਰ੍ਹਾ ਰਹੂ ਜੇ ਆਪਣੇ ਨਾਗ ਦੀ, ਜੇ ਨਾਗ ਦੀ ਕੁਲ ਵਿੱਚ ਚਲਿਆ ਗਿਆ ਤਾਂ ਕਰੋੜ ਵਰ੍ਹਾ ਜੂਨੀ ਆ, ਉੱਥੇ ਭੋਗਣਾ ਪੈਣਾ ਕਰੋੜ ਵਰ੍ਹਾ ਉਸੇ ਉਸੇ ਸਰੀਰਾਂ 'ਚ ਹੀ। ਤੇ ਇੱਥੇ ਮਹਾਰਾਜ ਨੇ ਦੱਸਤਾ ਵੀ ਜਿਨ੍ਹਾਂ ਨੂੰ ਸੰਤ ਜਨਾਂ ਦੀ ਚਰਨ ਧੂੜ ਪ੍ਰਾਪਤ ਹੋਈ, ਉਹਨਾਂ ਦੇ ਕਰੋੜਾਂ ਜਨਮਾਂ ਦੇ ਗੇੜ ਮੁੱਕ ਗਏ। ਲੱਖ ਕਾਗਾਂ ਕਰੋੜ ਨਾਗਾਂ ਵਾਲੀ ਜੂਨੀਆਂ ਖਤਮ ਹੋ ਗਈਆਂ ਉਹਨਾਂ ਦੀਆਂ, ਤੇ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਗਿਆ ਜੀਵ ਆਤਮਾ ਜਿਹੜਾ ਬੋਲ ਰਿਹਾ। ਸਰੀਰ ਨੇ ਤਾਂ ਮਿੱਟੀ ਹੋ ਜਾਣਾ, ਸੁਆਹ ਹੋ ਜਾਣਾ ਇੱਕ ਦਿਨ। ਇਹ ਸਮਾਂ ਪਤਾ ਨਹੀਂ ਕਿਹੜਾ ਆਉਣਾ, ਕਿੱਦਣ ਆਉਣਾ, ਕਦੋਂ ਹੈ। ਉਹ ਪ੍ਰਭੂ ਪਰਮਾਤਮਾ ਨੇ ਸਮਾਂ ਮੁਕੱਰਰ ਕਰਿਆ ਹੋਇਆ ਪਹਿਲਾਂ। ਮਰਨ ਲਿਖਾਏ ਮੰਡਲ ਮਹਿ ਆਏ। ਮਾਤਾ ਦੇ ਉਦਰ ਤੋਂ ਜਨਮ ਬਾਅਦ ਚ ਲੈਂਦਾ ਇਨਸਾਨ, ਪਹਿਲਾਂ ਮੌਤ ਦਾ ਲਿਖਿਆ ਜਾਂਦਾ ਲੇਖ ਵੀ ਆਹ ਸਮਾਂ ਤੇ ਇਸ ਤਰ੍ਹਾਂ ਉਹ ਵਿਧ ਬਣਦੀ, ਆਪੇ ਹੀ ਜਾਣਦਾ ਵਿਧੀਆਂ ਸਾਰੀਆਂ ਪ੍ਰਭੂ ਪਰਮਾਤਮਾ। ਪਰ ਮਨੁੱਖੇ ਜਨਮ ਦੇ ਵਿੱਚ ਰਹਿੰਦਾ ਰਹਿੰਦਾ ਮਨੁੱਖ ਕੋਟ ਜਨਮ ਕੇ ਰਹੇ ਭਵਾਰੇ, ਗੁਰੂ ਸੰਤ ਜਨਾਂ ਦੀ ਸੰਗਤ ਚਰਨ ਧੂੜ ਪ੍ਰਾਪਤ ਹੋਈ ਜਿਨ੍ਹਾਂ ਨੂੰ, ਉਹਨਾਂ ਦੇ ਕਰੋੜਾਂ ਜਨਮਾਂ ਦੇ ਗੇੜ ਮੁੱਕ ਗਏ, ਮਰਨ ਜੰਮਣ ਖਤਮ। ਫਿਰ ਇਹ ਜੀਵ ਆਤਮਾ ਪ੍ਰਭੂ ਪਰਮਾਤਮਾ ਵਿੱਚ ਲੀਨ ਹੋ ਜਾਂਦਾ, ਫਿਰ ਸਰੀਰ ਧਾਰਨ ਨਹੀਂ ਕਰਦਾ। ਕਦੇ ਮਨੁੱਖ ਬਣ ਗਿਆ, ਕਦੇ ਕੀੜਾ ਮਕੌੜਾ, ਕਦੇ ਪਸ਼ੂ ਪੰਛੀ। ਇਹ ਫਿਰ ਜੂਨੀਆਂ ਦੇ ਵਿੱਚੋਂ ਜੀਵ ਆਤਮਾ ਭਟਕਣੋਂ ਹਟ ਜਾਏਗਾ। ਚੁਰਾਸੀ ਦਾ ਗੇੜ ਖਤਮ ਹੋ ਜਾਂਦਾ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਦਾ, ਚੁਰਾਸੀ ਦਾ ਗੇੜ ਖਤਮ। ਫੇਰ ਨਹੀਂ, ਕਿਉਂਕਿ ਜੰਮਣਾ ਮਰਨਾ ਦੁੱਖ ਵੱਡਾ ਹੈ। ਗੁਰਬਾਣੀ 'ਚ ਪੰਕਤੀ ਹੈ ਇਹ, ਗੁਰਬਾਣੀ 'ਚ ਬਚਨ ਨੇ, ਜਨਮ ਮਰਨ ਦੋਨੇ ਦੁੱਖ ਹੈ, ਵੱਡੇ ਦੁੱਖ ਹੈ ਇਹ ਜਨਮ ਜੰਮਣਾ ਮਰਨਾ। ਇੱਥੇ ਸਤਿਗੁਰਾਂ ਨੇ ਦੱਸਿਆ, ਕੋਟ ਜਨਮ ਕੇ ਰਹੇ ਭਵਾਰੇ, ਦੁਲੱਭ ਦੇਹ ਜੀਤੀ ਨਹੀਂ ਹਾਰੇ। ਜਿਨ੍ਹਾਂ ਨੂੰ ਗੁਰੂ ਸੰਤ ਜਨਾਂ ਦੀ ਚਰਨ ਧੂੜ ਪ੍ਰਾਪਤ ਹੋਈ, ਉਹਨਾਂ ਦੇ ਕਰੋੜਾਂ ਜਨਮਾਂ ਦੇ ਗੇੜ ਮੁੱਕ ਗਏ।
ਤੇ ਦੁਲੱਭ ਦੇਹ ਜੀਤੀ ਨਹੀਂ ਹਾਰੇ, ਉਹਨਾਂ ਨੇ ਮੁਸ਼ਕਲ ਨਾਲ ਮਿਲੇ ਇਸ ਮਨੁੱਖਾ ਜਨਮ ਦੀ ਬਾਜੀ ਜਿੱਤ ਲਈ। ਬੜੀ ਮੁਸ਼ਕਲ ਨਾਲ ਮਿਲਿਆ ਮਨੁੱਖਾ ਜਨਮ, ਸਰੀਰ ਬੀਬੀ ਆ ਚਾਹੇ ਭਾਈ ਆ, ਸਰੀਰ ਤਾਂ ਕੋਈ ਵੀ ਆ ਦੋਨਾਂ ਚੋਂ, ਇਸਤਰੀ ਆ ਚਾਹੇ ਪੁਰਸ਼ ਆ, ਪਰ ਇਹ ਦੇਹ ਦੁਲੱਭ ਆ। ਮਹਾਰਾਜ ਕਹਿੰਦੇ ਮਨੁੱਖਾ ਜਨਮ ਬਹੁਤ ਹੀ ਅਣਮੁੱਲਾ ਜਨਮ ਆ ਇਹ, ਜਿਹੜਾ ਬੜੀ ਮੁਸ਼ਕਲ ਨਾਲ ਮਿਲਿਆ ਤੈਨੂੰ, ਪ੍ਰਭੂ ਪਰਮਾਤਮਾ ਨੇ ਤਰਸ ਕਰਕੇ ਦਿੱਤਾ ਤੈਨੂੰ ਮਨੁੱਖ। ਤੇ ਹੁਣ ਤੂੰ ਬਦਫੈਲੀਆਂ 'ਚ ਨਾ ਲੰਘਾ ਆਪਦਾ ਸਮਾਂ, ਪ੍ਰਭੂ ਪਰਮਾਤਮਾ ਦੇ ਨਾਮ ਬਾਣੀ ਨਾਲ ਜੁੜ ਜਾ, ਤੇਰਾ ਮਰਨ ਜੰਮਣ ਦਾ ਗੇੜ ਮੁੱਕ ਜੇ, ਦੁੱਖਾਂ 'ਚੋਂ ਤੂੰ ਖਲਾਸੀ ਕਰ ਲਵੇਂ, ਮੁਕਤ ਹੋ ਜਾਏ, ਜਿਹਨੂੰ ਮੁਕਤ ਕਹਿੰਦੇ ਆ, ਮੁਕਤੀ। ਮੁਕਤੀ ਤਾਂ ਜੇ ਜਨਮ ਮਰਨ ਦਾ ਗੇੜ ਮੁਕਾ ਜਾਵੇਂ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ, ਉਹ ਮੁਕਤੀ ਕਹਿੰਦੇ ਆ ਉਹਨੂੰ। ਮਹਾਰਾਜ ਨੇ ਦੱਸਿਆ ਦੁਲੱਭ ਦੇਹ ਜੀਤੀ ਨਹੀਂ ਹਾਰੇ, ਉਹਨਾਂ ਨੇ ਮੁਸ਼ਕਲ ਨਾਲ ਮਿਲੀ ਇਸ ਮਨੁੱਖਾ ਜਨਮ ਦੀ ਬਾਜੀ ਜਿੱਤ ਲਈ, ਉਹਨਾਂ ਮਾਇਆ ਦੇ ਹੱਥੋਂ ਹਾਰ ਨਹੀਂ ਖਾਧੀ। ਇਤਿਹਾਸ ਗਵਾਹ ਹੈ, ਆਪਾਂ ਰੋਜ਼ ਹੀ ਯਾਦ ਕਰ ਲੈਂਦੇ ਹਾਂ, ਇੱਕ ਦਿਨ ਛੱਡ ਕੇ ਵੀ ਕਰ ਲੈਂਦੇ ਹਾਂ। ਭਾਈ ਤਾਰੂ ਸਿੰਘ ਦਾ ਖੋਪਰ ਤੋੜਨ ਲੱਗਿਆ ਜ਼ਕਰੀਆ ਕੀ ਕਹਿੰਦਾ ਸੀ? ਜ਼ਕਰੀਆ ਖਾਨ ਕਹਿੰਦਾ, ਤਾਰੂ ਸਿੰਘਾ ਤੇਰੀ ਭਰ ਜਵਾਨੀ ਤੇ ਮੈਨੂੰ ਤਰਸ ਆਉਂਦਾ। ਛੱਬੀ ਸਾਲ ਦੇ ਸੀ ਭਾਈ ਤਾਰੂ ਸਿੰਘ ਜੀ ਜਦੋਂ ਖੋਪਰ ਤੋੜਿਆ ਗਿਆ। ਜਾ ਬਖਸ਼ ਦਾਂਗਾ ਜਿੰਦ ਤੇਰੀ, ਪਰ ਇਹਦੇ ਇਜਬ ਦੇ ਵਿੱਚ ਇੱਕ ਮੈਨੂੰ ਤੋਹਫਾ ਦੇ ਜਾ, ਕਹਿੰਦਾ ਤੋਹਫਾ। ਤੇ ਭਾਈ ਤਾਰੂ ਸਿੰਘ ਕਹਿੰਦਾ, ਜ਼ਕਰੀਆ ਮੰਗ ਕੀ ਮੰਗਦਾ, ਤੂੰ ਵੀ ਕੀ ਯਾਦ ਕਰੇਂਗਾ ਵੀ ਕਿਸੇ ਸਿੱਖ ਤੋਂ ਮੰਗਿਆ ਸੀ ਕੁਝ? ਕਹਿੰਦਾ ਬਖਸ਼ ਦੂੰਗਾ ਤੇਰੀ ਜਾਨ ਤੇ ਮੈਨੂੰ ਆਪਦੇ ਸੋਹਣੇ ਲੰਬੜੇ ਵਾਲ ਦੇ ਜਾ, ਕਿਉਂਕਿ ਸਿੱਖ ਦੀ ਕਿਰਪਾਨ ਲਾਹ ਦਿਓ, ਕੜਾ ਲਾਹ ਦਿਓ, ਇਹਦੇ ਨਾਲ ਸਿੱਖੀ ਤੋਂ ਖਾਰਜ ਨਹੀਂ ਹੁੰਦਾ। ਜਦੋਂ ਕੇਸ ਕਟਾ ਦਿੰਦਾ ਉਦੋਂ ਸਿੱਖੀ ਤੋਂ ਖਾਰਜ ਹੁੰਦਾ, ਕਿਉਂਕਿ ਤਾਂ ਬਾਹਰੀ ਕਕਾਰ ਮਿਲ ਜਾਂਦੇ ਨੇ। ਇਹ ਪਰਮਾਤਮਾ ਦੀ ਦਾਤ ਹੈ ਕੇਸ ਆ ਜਿਹੜੇ। ਤੇ ਆਪਣੇ ਸਿੱਖਾਂ ਦੇ ਬੱਚੇ ਅਖਵਾਉਂਦੇ ਸਿੱਖ ਨੇ, ਨਾਈਆਂ ਦੀਆਂ ਦੁਕਾਨਾਂ ਤੇ ਢੇਰੀਆਂ ਲੱਗਦੀਆਂ ਨੇ ਕੇਸਾਂ ਦੀਆਂ, ਇਹਨਾਂ ਦੀਆਂ ਪੈਰਾਂ 'ਚ ਰੁਲਦੇ ਨੇ। ਪਰ ਭਾਈ ਤਾਰੂ ਸਿੰਘ ਕਹਿੰਦਾ ਸੀ, ਨਾ ਜ਼ਕਰੀਆ ਤੂੰ ਵੀ ਕੀ ਯਾਦ ਰੱਖੇਂਗਾ, ਦੇ ਜਾਊਂਗਾ ਤੈਨੂੰ ਸੋਹਣੇ ਵਾਲ, ਪਰ ਇਕੱਲੇ ਕੇਸ ਹੀ ਨਹੀਂ, ਨਾਲ ਖੋਪਰ ਵੀ ਦੇਊਂਗਾ ਨਾਲ, ਵੀ ਮੇਰਾ ਖੋਪਰ ਉਤਾਰ ਲਾ, ਇਸ ਤਰ੍ਹਾਂ ਨਹੀਂ ਤੂੰ ਕੱਟ ਸਕਦਾ ਕੇਸ ਮੇਰੇ। ਮਹਾਰਾਜ ਕਹਿੰਦੇ ਦੁਲੱਭ ਦੇਹ ਜੀਤੀ ਨਹੀਂ ਵਾਰੇ ਹਾਰੇ। ਫਿਰ ਉਹਨਾਂ ਨੇ ਮੁਸ਼ਕਲ ਨਾਲ ਮਿਲੇ ਇਸ ਮਨੁੱਖਾ ਜਨਮ ਦੀ ਬਾਜੀ ਜਿੱਤ ਲਈ। ਇਸ ਤਰ੍ਹਾਂ ਬਾਜੀ ਜਿੱਤੀ ਜਾਂਦੀ ਹੈ ਜੀ, ਐਂ ਲੇਖੇ ਲੱਗਦਾ ਪਰਮਾਤਮਾ ਦੇ ਲੇਖੇ ਵਿੱਚ ਜੀਵਨ ਐਂ ਲੱਗਦਾ ਜਦੋਂ ਸਿੱਖੀ ਸਿਦਕ ਨਾ ਜਾਏ, ਸਿਰ ਜਾਏ ਤਾਂ ਜਾਏ।
ਕਿੰਨੀਆਂ ਲੱਖਾਂ ਕੁਰਬਾਨੀਆਂ ਨੇ, ਅਣਗਿਣਤ, ਗਿਣੀਆਂ ਨਹੀਂ ਜਾ ਸਕਦੀਆਂ ਇੰਨੀਆਂ ਸ਼ਹੀਦੀਆਂ ਕੁਰਬਾਨੀਆਂ ਗੁਰਸਿੱਖੀ ਵਿੱਚ। ਮੀਰ ਮਨੂ ਦੀ ਜੇਲ੍ਹ ਵਿੱਚ ਦੇਖ ਲਓ, ਬੀਬੀਆਂ ਨੇ ਬੱਚਿਆਂ ਦੇ ਟੁਕੜੇ ਟੁਕੜੇ ਕਰਵਾ ਕੇ ਝੋਲੀਆਂ 'ਚ ਪਵਾ ਲਏ, ਗਲਾਂ 'ਚ ਹਾਰ ਪਵਾ ਲਏ। ਆਪਣੇ ਨੇੜੇ ਮਹਿਤੀ ਮਹਿਤੀਆਣਾ ਸਾਹਿਬ ਬਣਿਆ ਗੁਰਦੁਆਰਾ, ਮਹਿਤਿਆਣਾ ਸਾਹਿਬ ਕਹਿੰਦੇ ਆਪਾਂ, ਉੱਥੇ ਸਾਰੀ ਅਰਦਾਸ ਆ। ਬਹੁਤ ਸਾਰੀਆਂ ਜਿਵੇਂ ਸ਼ਹੀਦੀਆਂ ਹੋਈਆਂ ਉੱਥੇ ਦਿਖਾਈਆਂ ਮੈਂ, ਮੂਰਤੀਆਂ ਬਣੀਆਂ ਹੋਈਆਂ। ਉਹ ਉਸ ਤਰ੍ਹਾਂ ਹੋਇਆ ਜੀ। ਇਤਿਹਾਸ ਆ ਬਾਹਲੇ ਚਿਰ ਦਾ ਨਹੀਂ ਹੈ, ਦੋ ਤਿੰਨ ਸੌ ਸਾਲ ਦਾ ਹੀ ਹੈ, ਤਿੰਨ।